ਬੜਾ ਮਹੱਤਵਪੂਰਨ ਤੇ ਗੰਭੀਰ ਵਿਸ਼ਾ ਹੈ ਅੱਜ ਇਹ ਜਿਹੜੀ ਭਾਜਪਾ ਆਪਣੇ ਆਪ ਨੂੰ ਲੋਕਾਂ ਦੀ ਹਿਤੈਸ਼ੀ ਕਹਿੰਦੀ ਹੈ ਤੇ ਅਸੀਂ 80 ਕਰੋੜ ਲੋਕਾਂ ਨੂੰ ਪੀਡੀਐਸ ਰਾਹੀਂ ਰਾਸ਼ਨ ਦਿੰਨੇ ਆ ਉਹ ਬਤਨ ਕੀ ਕੀ ਕਸੀ ਲੋਕਾਂ ਦੇ ਭਾਗਯ ਬਿਦਾਤਾ ਬਣੇ ਬੈਠੇ ਜਿਹੜੇ ਤੇ ਰੀਸੈਂਟਲੀ ਸਾਡੇ ਕੋਲੇ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 842493 802 493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਨਸਲ ਕਰ ਰਹੀ ਹੈ ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4G ਜੋੜੀਏ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਓਹੋ ਰਾਸ਼ਨ ਤੋਂ ਵਾਂਝਾ ਹੋ ਜੂਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਤੇ ਜੋ ਦੂਜੇ ਪਾਸੇ ਵੋਟ ਚੋਰੀ ਤੋਂ ਬਾਅਦ ਹੁਣੇ ਰਾਸ਼ਨ ਚੋਰ ਵੀ ਬਣ ਗਏ ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ ਤਾਂ ਮਾਨਯੋਗ ਕੋਰਟ ਨੇ ਵੀ ਕਹਿ ਤਾ ਹੁਣ ਰਾਸ਼ਨ ਵੀ ਚੋਰੀ ਕਰਨਗੇ ਸਾਡਾ ਔਰ ਪੰਜਾਬ ਦਾ ਰਾਸ਼ਨ ਅਸੀਂ ਇਹਨੂੰ ਪਾਇਦਾ ਕਰਕੇ ਦਿੰਨੇ ਆ 8 ਲੱਖ 2493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਆਂ ਵਾਲੇ ਵਾਹਨ ਨੇ ਜਿਦੇ ਕੋਲੇ ਚਾਰ ਪਹੀਆਂ ਵਾਲਾ ਵਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ ਇਹ ਲੱਖ ਤੋਂ ਤਤਾ ਏਕੜ ਤੋਂ ਬਾਅਦ ਥੋੜੁਖੁੜ ਜਮੀਨ ਹੈ ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰ ਦਿਓ ਜਾਂ ਵਟ ਐਵਰ ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ ਇਹ ਰਿਵਾਜ ਹੋ ਗਿਆ ਹੈ ਉਹ ਸ਼ਹਿਰ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਫੁਵਾਰ ਦੇ ਮੈਂਬਰਾਂ ਦਾ ਫਿਰ ਕਿਹਾ ਕਿ ਉਹ ਬਣੂਗਾ ਜੀ ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ ਨਾ ਹੀ ਕੋਈ ਚੁੱਲ੍ਹਾ ਮੈਂ ਅਕਸਰ ਕਹਿੰਨਾ ਕਿ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ ਹੈ ਆ ਇਹਨਾਂ ਦੀ ਕਰਤੂਤਾ ਨਹੀਂ ਜੀ ਕੀ ਜਵਾਬ ਦੇਣਗੇ ਜਨਾਬ ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਆ ਆ ਸਕੀਮ ਦੱਸਣਗੇ ਆ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਆ ਸਾਡੇ ਕੋਲ ਡਾਟਾ ਪਿਆ ਸਾਰਾ ਅਸੀਂ 1 ਕਰੋੜ 53 ਲੱਖ ਲਾਪਾਤਰੀ ਨੇ ਕਣਕ ਵੰਡੀ ਜਾ ਰਹੀ ਉਹਨਾਂ ਨੂੰ ਹਨਾ ਤਿੰਨ-ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਬਾਕੀ ਸਾਨੂੰ ਟਾਈਮ ਤਾਂ ਦਿਓ ਨਾ ਤੁਸੀਂ ਐ ਕਿਵੇਂ ਕੱਟ ਕੱਟ ਦੋਗੇ ਜੀ ਇੱਕ ਕਾਰਡ 6 ਮਹੀਨੇ ਦਾ ਟਾਈਮ ਵੀ ਮੰਗੇ ਚਿੱਠੀ ਲਿਖ ਰਹੇ ਆ ਕੇਂਦਰ ਸਰਕਾਰ ਨੂੰ ਮੈਂ ਫੇਰ ਉਹੀ ਕਹਿਣਾ ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ ਪੱਖਾ ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ ਥੋੜਾ ਕੁੜਾ ਤਾਂ ਸਕੂਟਰ ਹੈ ਥੋੜਾ ਤਾਂ ਘਰ ਪੱਕਾ ਹੈ ਆਪ ਹੀ ਪਹਿਲਾ ਸਕੀਮ ਬਣਾਉਂਦੇ ਆ ਉਜਵਲਾ ਸਕੀਮ ਜਿੱਥੇ ਕੀ ਕਰਦੇ ਆ ਤਾਂ ਗੈਸ ਸਿਲੰਡਰ ਤੇ ਚੁੱਲਾ ਦਿੰਦੇ ਆ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਵਾਸ ਯੋਜਨਾ ਚ ਕਹਿੰਨ ਥੋੜਾ ਤਾਂ ਗੈਸ ਤੇ ਚੁੱਲਾ ਹੈ ਇਸ ਕਰਕੇ ਤੁਸੀਂ ਇਹ ਚ ਆਉਂਦੇ ਨਹੀਂ ਆਪ ਹੀ ਆਪ ਸਕੀਮ ਦਿੰਦੇ ਆ ਆਪ ਹੀ ਉਸ ਕ੍ਰਾਈਟੇਰੀਆ ਨੂੰ ਐਂਟੀ ਹੋ ਜਾਂਦੇ ਕਾਊਂਟਰ ਕਰਦੇ ਉਹਨੂੰ ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ ਪੰਜਾਬ ਤਾਂ ਸਾਰੇ ਦੇਸ਼ ਦੀ ਰੋਟੀ ਖਵਾਉਂਦਾ ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ ਕਣਕ ਸਾਡੀ ਜਾਂਦੀ ਹੈ ਜੀ ਸਾਡੀ ਕਣਕ ਕੱਟੀ ਜਾਂਦੇ ਹੋ 32 ਲੱਖ ਬੰਦਾ ਪਰ ਜਿਹੜਾ ਪ੍ਰਭਾਵਿਤ ਹੋਊਗਾ ਜੀ 8 ਲੱਖ ਪਰਿਵਾਰ ਸੈਂਟਰ ਸਰਕਾਰ ਦੀ ਸਕੀਮ ਹੈ ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਪੱਕਾ ਕਰਦੇ ਰਹਿ। ਕਿ ਅਸੀਂ ਇਹਨਾਂ ਲੋਕਾਂ ਦੇ ਮੂੰਹੋਂ ਬੁਰਕੀਆਂ ਖੋਹ ਰਹੇ ਹਾਂ। ਇੱਕ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਿਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਵਾਸ ਯੋਜਨਾ ਇੱਥੇ ਪੰਜਾਬ ਦੇ ਇੱਕ ਵੀ ਘਰ ਨਹੀਂ ਆਉਣਾ ਜੀ ਕਿਉਂਕਿ ਕਹਿੰਦੇ ਇੱਕ ਵੀ ਟਪਕ ਲੱਗੀ ਹੋਈ ਹੈ ਤਾਂ ਤੁਸੀਂ ਪ੍ਰਧਾਨ ਮੰਤਰੀ ਵਾਸ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਹੈ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਤੁਹਾਡੇ ਕੋਲੇ ਸਕੂਟਰ ਹੈ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਫਿਰ ਪੰਜਾਬ ਦਾ ਕੋਈ ਕਰ ਵੀ ਨਹੀਂ ਹੋਣਾ ਇਹ ਚ ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਇਦਾਂ ਦਾ ਹੋਵੇ ਇਹਨਾਂ ਦਾ ਕਰਟੇਰੀਆ ਜਿਹੜਾ ਬਣਾਇਆ ਹੈ ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨ ਦੀ ਮਾਲਕੀ ਜਿਹੜੀ ਐ 24000 97 ਬੰਦੇ ਨੇ ਵੀ ਜਿਹੜੇ ਰਾਸ਼ਨ ਵੀ ਲੈਂਦੇ ਹੁਣ ਆਪਾਂ ਪਿੰਡਾਂ ਵਾਲੇ ਆ ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ ਹੁਣ ਤਾਂ ਰੇ ਕਰੇ ਜੀ ਪਰ ਪ੍ਰੋਬਲਮ ਇਹ ਹੈ ਨਾ ਉਹ ਜਿਹੜੇ ਭਾਈ ਦੇ ਨਾਂ ਤੇ ਹੈ ਕੀ ਉਹ ਉਹਨਾਂ ਨਾਲ ਰਹਿੰਦਾ ਹੈ ਪਰ ਵਾਰਤਾ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ ਇੱਕ ਖੇਤੀ ਕਰਦਾ ਮੇਰੇ ਆਪਣੇ ਘਰੇ ਹੀ ਕਰਦਾ ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ ਸਕੇ ਭਾਈ ਇੱਕ ਭਾਈ ਨੂੰ ਪੜਾ ਲਓ ਇੱਕ ਨੂੰ ਖੇਤੀ ਵਾਸਤੇ ਰੱਖ ਲੋ ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤਾਂ ਮੇਰੇ ਚਾਚੀ ਦਾ ਕੀ ਕਸੂਰ ਹੈ ਵਿੱਚ ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਤਾਂ ਮੇਰੇ ਚਾਚੀ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ ਸੋ ਇਹਦਾ ਸਖਤ ਵਿਰੋਧ ਕਰਦੇ ਆ 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੌਣ ਸਹੀ ਹੈ ਕੌਣ ਗਲਤ ਹੈ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਓੜੀਆਂ ਨਹੀਂ ਮੰਗਦੇ ਅਸੀਂ ਸਾਰੇ ਦੇਸ਼ ਦਾ ਿੱੱਡ ਭਰਦੇ ਆ ਤਾਂ ਅਸੀਂ ਸਾਡਾ ਹੱਕ ਬਣਦਾ ਤੇ ਇਹ ਵਿਸ਼ਾ ਜਿਹੜਾ ਇਮੈਂ ਕਿੰਦੇ ਕੋਲ ਵੀ ਉਠਾਉਂਗਾ ਪਰ ਇੰਨਾ ਮੈਂ ਤੁਹਾਨੂੰ ਦੱਸ ਦਿਨਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਤੌਰ ਤੇ ਮੈਂ ਮੈਂ ਇਸ ਕੁਰਸੀ ਤੇ ਬਿਰਾਜਮਾਨ ਹ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ ਤਾਂ ਮੈਂ ਕਿਸੇ ਵੀ ਘਰ ਦਾ ਚੁੱਲਾ ਜਿਹੜਾ ਉਹ ਬੁਝਣ ਨਹੀਂ ਦੇਵਾਂਗਾ ਚਾਹ ਜੋ ਮਰਜੀ ਕਰੀਏ ਜਿੰਮੇ ਮਰਜੀ ਅਸੀਂ ਜਿੱਥੋਂ ਮਰਜੀ ਕਣਕ ਤਾਂ ਸਾਡੀ ਏ ਤੇ ਸਾਡੀ ਕਣਕ ਸਾਨੂੰ ਹੀ ਸਾਥੂ ਹੀ ਲੈ ਕੇ ਸਾਨੂੰ ਹੀ ਰੋਕੀ ਜਾਂਦੇ ਸੋ ਜੋ ਮਰਜੀ ਸਾਨੂੰ ਫੂਡ ਸਪਲਾਈ ਵਾਸਤੇ ਜਾਂ ਪੰਜ ਸੱਪ ਜਾਂ ਪਨ ਗ੍ਰੇਨ ਨਾਲ ਗੱਲ ਕਰਨੀ ਪਵੇ ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕਰਾਈਟੇਰੀਆ ਚੁਣਿਆ ਇਹ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਣੇ ਹੋ ਤਾਂ ਕੱਲ ਨੂੰ ਤਾਂ ਇਹ ਕਹਿ ਦਿੰਦੇ ਕਿ ਵੀ ਤੁਸੀਂ ਸਾਹ ਲੈਣੇ ਤੋਂ ਟੁੜਕਲ ਤੋਂ ਆਕਸੀਜਨ ਆਇਆ ਤੋਂ ਟੁੜਕਲ ਆਕਸੀਜਨ ਹੈਗੀ ਤੋਂ ਟੁੜਕਲ ਤੋਂ ਤੁਹਾਨੂੰ ਨਹੀਂ ਮਿਲਣਾ ਕੁਝ ਪੰਜਾਬੀਆਂ ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਹਾ ਜਾਂ ਆਪਾਂ ਕਹਿੰਦੇ ਆ ਕਿ ਆਪਾਂ ਥੋੜਾ ਜਿਹਾ ਉੱਪਰ ਹੈ ਕਿਉਂਕਿ ਪੰਜਾਬ ਅਮੀਰ ਸੂਬਾ ਗਿਣਿਆ ਜਾਂਦਾ ਸੀ ਹੁਣ ਤਾਂ ਖੈਰ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ ਲੱਗੇ ਹੋਏ ਆ ਫੇਰ ਵੀ ਦੁਬਾਰਾ ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮ ਆਨਿ ਪਾਰਟੀ ਦੀ ਜਿਹਨੇ ਚਰ ਸਰਕਾਰ ਹੈ ਅਸੀਂ ਗਰੀਬਾਂ ਦੇ ਹੱਕ ਚ ਗਰੀਬਾਂ ਦੇ ਪੱਖ ਚ ਹਮੇਸ਼ਾ ਖੜੇ ਆ ਦਿੱਲੀ ਦੇ ਵਿੱਚ ਅੱਧ ਚੁੱਗੀਆਂ ਢਾਈਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀ ਤੇ ਸਾਰੀਆਂ ਬੰਦ ਕਰਨ ਲੱਗੇ ਨੇ ਤੇ ਫਿਰ ਇਹ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਬਿਸ਼ਪ ਗੁਰੂ ਬਣਾ ਦਾਂਗੇ ਐਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਤੁਸੀਂ ਲੋਕਾਂ ਦੀ ਰੋਟੀ ਕੱਟ ਕੇ ਲੋਕਾਂ ਦੇ ਮੂੰਹ ਚੋਂ ਬੁਰਕੀ ਖੋ ਕੇ ਤੁਸੀਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਸਾਨੂੰ ਸੋ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਚਾਹੀਦੀ ਕੋਈ ਤੁਹਾਡਾ ਸਵਾਲ ਹੈ ਤਾਂ ਬੰਦ ਹਾਂ ਅਸੀਂ ਅਸੀਂ ਕਸੀ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ ਇਹ ਕੌਣ ਨੇ ਕਹਾ ਉੱਥੋਂ ਚੈੱਕ ਕਰਨ ਵਾਲੇ ਅਕੇ ਜੀ ਅਸੀਂ ਫਲਾਨਾ ਥਾਮੋ AI ਤੋਂ ਡਾਟਾ ਲੈ ਲਿਆ ਉਹਦੇ ਚ ਆਹਾ ਹੈ ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ ਮੈਂ ਜਿਵੇਂ ਕਹਾਂ ਨਾ ਕਿ ਇੱਕ ਭਾਈ ਕੋਲੇ ਕਾਰ ਹੈ ਉਹ ਭਾਈ ਅਲੱਗ ਹੋ ਗਿਆ ਕਾਰ ਉਹਦੇ ਨਾਂ ਤੇ ਹੈ ਤਾਂ ਬਾਕੀ ਪਰਿਵਾਰ ਦੇ ਕੀ ਕਸੂਰ ਹੈ ਮੈਂ ਆਪਣੇ ਪਰਿਵਾਰ ਦਾ ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ ਪੂਰ ਸਪਲਾਈ ਸਰ ਬੀਜਪੀ ਬਾਰੇ ਮੋਹਰ ਹੈ ਜੀ ਕਿ ਸਾਡੇ ਕੀਰਪਾ ਸਾਹਿਬ ਜਿਹੜਾ 8 ਲੱਖ ਦਾ ਘਰ ਆਇਆ ਨਾ ਨੋਤੰਬਰ ਤੋਂ ਬੰਦ ਕਰ ਦਿੰਦੇ ਨੇ ਕਿ ਕੋਈ ਕੋਈ ਤੋਂ ਕੋਈ ਆਪੇ ਜ਼ਰੂਰ ਨਹੀਂ ਅਸੀਂ ਜਿਵੇਂ ਮਰਜੀ ਕ ਕਣਕ ਤਾਂ ਸਾਡੀ ਹੈ ਨਹੀਂ ਜੋ ਵੀ ਜੋ ਵੀ ਹੋਊਗਾ ਅਸੀਂ ਭੁੱਖੇ ਥੋੜੀ ਮਰਨ ਦੇ ਮੰਗ ਲੋਕਾਂ ਨੂੰ ਬਿਲਕੁਲ ਕਿਹੜਾ ਕਿਹੜਾ ਕੀ ਨਹੀਂ ਉਹ ਨਿਕਲ ਰਿਹਾ ਦੇਖੋ ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਉਹ 10 ਲੱਖ ਮੀਟ्रिक टन ਐਵਰੀ ਮੰਥ ਜਿਹੜਾ ਨਿਕਲ ਰਿਹਾ ਤੇ ਅਸੀਂ ਸਪੇਸ ਬਣਾ ਲਾਂਗੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਝੋਣੇ ਵਾਸਤੇ ਰੈਡੀ ਆ ਕੋਈ ਅਸੀ ਗੱਲ ਨਹੀਂ ਨਹੀਂ ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ ਤੁਹਾਡਾ ਫੋਨ ਨੰਬਰ ਦਿਓ ਤੁਹਾਡਾ ਪੈਨ ਕਾਰਡ ਦਿਓ ਹਾਂਜੀ ਅੱਜ ਆ ਜਿਹੜਾ ਵੋਟ ਚੋਰ ਵੋਟ ਚੋਰੀ ਹੋਰ ਕੀ ਹੈ ਤੇ ਆ ਯੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਐਨੇ ਲੱਖ ਕਾਰਡ ਕੱਟ ਰਹੇ ਹਾਂ ਇਹ ਜੋ ਯੋਜਨਾ ਵੀ ਉਹਨਾਂ ਦੀ ਹੈ ਨਾ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੂ ਭਾਜਪਾ ਜਵਾਬ ਦੇਵੋ ਜੀ ਇਹ ਕਿ ਆ ਯੋਜਨਾ ਕਦੋਂ ਦੱਸੋਗੇ ਦੱਸੋ ਲੋਕਾਂ ਦਾ ਪੈਨ ਕਾਰਡ ਲੋਕਾਂ ਦੇ ਤੁਸੀਂ ਆਧਾਰ ਕਾਰਡ ਹਾਂ ਅਚਾਹ ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਤ ਹੋਈ ਹੈ ਅਕੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਹੀ ਨਹੀਂ ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ ਬੱਚਾ ਜੰਮਦਾ ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ ਬੱਚਾ ਪੈਦਾ ਹੋਇਆ ਕਹਿੰਦੇ ਆਧਾਰ ਕਾਰਡ ਬਣਾਓ ਬੱਚੇ ਦਾ ਕਿਤੇ ਦਾਖਲਾ ਕਰਾਉਣੇ ਆਧਾਰ ਕਾਰਡ ਦਿਖਾਓ ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ ਹਾਂ ਜੀ ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ ਪੂਰੇ ਆਧਾਰ ਕਾਰਡ ਕਾਦੇ ਵਾਸਤੇ ਬਣਾਇਆ ਜੀ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ ਸੋ ਇਹ ਤਾਂ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਕਿ ਵੋਟ ਚੋਰੀ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਹੈ ਮਤਲਬ ਜਿਹੜਾ ਸਿਕੁਰਿਟੀ ਸੀਐਮ ਦਾ ਇਹ ਕਾਨੂੰਨ ਦਾ ਸੁਣ ਰਹੇ ਕਿ ਇਸ ਤਰੀਕੇ ਨਾਲ ਬੀਜੇਪੀ ਕੈਂਪੇਨ ਕੈਂਪ ਲਗਾ ਰਹੀ ਹੈ ਔਰ ਡਾਟਾ ਇਕੱਠਾ ਕਰ ਰਹੀ ਹੈ ਇਸਕੇ ਜਰੀਏ ਹੀ ਵੋਟ ਕਾਟेंगे ਤਾਂ ਬਿਹਾਰ ਕੇ ਬਾਅਦ ਪੰਜਾਬ ਮੇ ਵੀ ਇਸ ਦਾ ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੋਹ ਨੂੰ ਲੱਗ ਗਿਆ ਜੀ ਤਫਰੀ ਪਹਿਲਾਂ ਵੀ ਕੀਤਾ ਹੋਣਾ ਇਹ ਤਾਂ ਹੁਣ ਤਾਂ ਫੜੇ ਗਏ ਨਾ ਕਈ ਵਾਰੀ ਕੀ ਹੁੰਦਾ ਨਾ ਕੋਈ ਟਰਾਂਸਫਾਰਮਰ ਜੋ ਤੇਲ ਕੱਢਦਾ ਫੜਿਆ ਜਾਂਦਾ ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦੇ ਮੈਂ ਮੋਟਰਾਂ ਚੋਰੀ ਕੀਤੀਆਂ ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ ਕਿੱਥੇ ਕਿੱਥੇ ਵਧਾਈਆਂ ਘਟਾਈਆਂ ਸੋ ਇਹਨਾਂ ਨੂੰ ਇਹਨਾਂ ਨੂੰ ਭੇਤ ਆ ਗਿਆ ਹੁਣ ਫੜੇ ਗਏ ਹੁਣ ਫੜੇ ਗਏ ਇਸੇ ਕਰਕੇ ਮੇਰੇ ਖਿਆਲ ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਕਿ ਫਿਰ ਕੀ ਹੁੰਦਾ ਵੋਟਾਂ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ ਵੀ ਪਬਲਿਕ ਹੀ ਸਾਡੀ ਹੋਊਗੀ ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ ਪਬਲਿਕ ਸਾਡੀ ਹੋਊਗੀ ਸਾਨੂੰ ਵੋਟਾਂ ਪਾਦਿਆ ਕਰੂਗੀ ਤੇ ਅਸੀਂ ਅਸੀਂ ਇਹ ਰਿਆ ਕਰਾਂਗੇ ਸੀਐਮ ਸਾਹਿਬ ਜਿਹੜਾ ਜ਼ਿਕਰ ਕੀਤਾ ਹੈਗਾ ਤਾਂ ਲਾਅ ਦਾ ਜ਼ਿਕਰ ਕੀਤਾ ਜਾ ਰਿਹਾ ਜਿਹੜਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਕਹਿੰਦੇ ਡਿਟੈਂਸ਼ਨ ਹੋਣੀਆਂ ਨੇ ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ ਗ੍ਰਿਫਤਾਰੀ ਨਹੀਂ ਹੋ ਸਕਦੀ ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰਦੀ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਫਾਰਮ ਪਰ ਵਾਇ ਸੀਗੇ ਮਹਿਲਾਵਾਂ ਕੋ ਫਾਰਮ ਪਰ ਵਾਇ ਸੀਗੇ ਫਿਰ ਉਹ ਕੀ ਸੀਗਾ ਤੇ ਇਸ ਕੇ ਇਹ ਗਲਤ ਕਿਸ ਤਰੀਕੇ ਹੈਗਾ ਇਹ ਉਸ ਤੇ ਵੀ ਸਵਾਲ ਚੱਕਦੇ ਨੇ ਨਹੀਂ ਕਹਿੰਦੇ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ ਉਹਦੇ ਅਨੁਸਾਰ ਇਹ ਕੈਂਪ ਹੈ ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ ਉਹਨਾਂ ਦੇ ਰੂਲ ਸਾਰੇ ਨਹੀਂ ਹੁਣ ਜਿਵੇਂ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਸੀ ਦੇਣਾ 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਦਾ ਕੀਤਾ ਸੀ ਹਾਲਾਂਕਿ ਅਸੀਂ ਕਾਲੇ ਤਾਂ ਨਾਲ ਆ ਜਾ 15 ਲੱਖ ਆੜਾ ਨਹੀਂ ਕੀਤਾ ਹਣਾ ਆਟੋ ਮੋ ਕਰਦੇ ਉਹ ਤਾਂ ਕਹਿੰਦੇ ਜੁਮਲਾ ਸੀਗਾ ਬਾਰਾ ਅਸੀਂ ਕਿਨੂੰ ਕਿਹੜੇ ਘਰ ਚ ਕਿਧੀਆਂ ਮਹਿਲਾ ਮਾਂ ਨੇ ਕਿੰਨਾ ਪੈਸਾ ਜਾਣਾ ਉਹਦਾ ਡਾਟਾ ਬਣਾਉਣਾ ਉਹ ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ ਉਹਨਾਂ ਦੀ ਪਰਸਨ ਜਾਣਕਾਰੀ ਜਾਂ ਉਹਨਾਂ ਦੇ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੇਰਾ ਵੋਟ ਨੰਬਰ ਕਿੰਨਾ ਹੈ ਤੇਰਾ ਫਿਰ ਵੋਟ ਕਿਨੂੰ ਪਾਉਣੀ ਹੋ ਇਹ ਵੀ ਪੁੱਛਦੇ ਆ ਕਿਨੂੰ ਪਿਛਲੀ ਵਾਰ ਪਾਈ ਸੀ ਮਤਲਬ ਇਹ ਤਾਂ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਉਹ ਉੱਥੇ ਹਮਲਾ ਹੈ ਤਾਂ ਫਿਰ ਇਹ ਤਾਂ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਸਪਲ ਕਾਰਪੋਰੇਸ਼ਨ ਦੀਆਂ ਬੋਟਾ ਹੋਈਆਂ ਸੀ ਕੀ ਹੋਇਆ ਸੀ ਉੱਥੇ ਆ ਆ ਕੱਢਦੀ ਆ ਛੱਡਦੀ ਆ ਕੱਢਦੀ ਆ ਛੱਡਦੀ ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ ਫਿਰ ਉਹਦੋਂ ਉਹ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ ਇਹਨਾਂ ਨੂੰ ਇਹ ਲੱਗਿਆ ਵੀ ਕੋਈ ਵੱਲ ਨਹੀਂ ਜਿਹੜੀ ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ ਜਿਹਨੂੰ ਮਰਜ਼ੀ ਆਪਾਂ ਗਿਣ ਲਾਂ ਗਿਆ ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ ਫਿਰ ਕੀ ਯਕੀਨ ਕਰੋਗੇ ਤੁਸੀਂ ਨੇ ਸੁਪਰੀਮ ਕੋਰਟ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਦਸਤ ਕਹਿਤਾ ਵੀ ਧਾਰਕਾਰ ਨੂੰ ਤੁਹਾਨੂੰ ਮੰਨਣਾ ਪੈਣਾ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਵਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ ਕਿਹਦੀਆਂ ਕੱਟਦੇ ਨੇ ਜੀ ਇਹ ਇਹ ਤਾਂ ਪਤਾ ਲੱਗੇ ਕਿ ਗੱਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਝਦੇ ਨੇ ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ ਇਹ ਤਾਂ ਆਪਣਿਆਂ ਨੂੰ ਵੀ ਮਾਝ ਦਿੰਦੇ ਆ ਸੋ ਇਸ ਕਰਕੇ ਆ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ ਚਿੱਠੀ ਵੀ ਲਿਖਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦੇਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੰਡੇਟ ਸਾਨੂੰ ਦਿੱਤਾ ਹੈ ਅਸੀਂ ਕਿਸੇ ਦਾ ਚੁੱਲਾ ਬੁਝਣ ਨਹੀਂ ਦੇਵਾਂਗੇ ਹਾਂਜੀ ਕਿਉਂਕਿ ਦਰਿਆਈ ਦਰਿਆਈ ਲੱਕਾ ਕਪੂਰਥਲੇ ਦਾ ਮੈਂ ਗਿਆ ਸੀ ਕੱਲ ਉੱਥੇ ਤੇ ਉੱਥੇ ਕਾਫੀ ਪਾਣੀ ਜਿਹੜਾ ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ ਤਾਂ ਛੱਡਿਆ ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇਸੀਂ ਆਰਡਰ ਦੇਤੇ ਜੇ ਕੋਈ ਪਸ਼ੂ ਆਂਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ ਦੇਖੋ ਮਤਲਬ ਮਾਲਵੇ ਚ ਘੱਗਰ ਹੈ ਇੱਧਰ ਵਿਆਸ ਹੈ ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ ਕੋਈ ਨਾ ਕੋਈ ਏਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ ਇਹਨਾਂ ਦੇ ਵਿੱਚ ਪਾਣੀ ਆਉਂਦਾ ਹੁੰਦਾ ਇਹ ਵੀ ਪੱਕਾ ਪਤਾ ਹੈ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ ਹਣਾ ਪਹਿਲਾ ਮੰਗਰੋ 2-4 ਦਿਨ 5 ਦਿਨ 10 ਦਿਨ ਹੋ ਸਕਦੀ ਹੈ ਪਰ ਘਟ ਘਟੇ ਤਾਂ ਪਤਾ ਹੈ ਨਾ ਕਿ ਅਚਾਨਕ ਤ ਆਪਣੇ ਆਉਂਦਾ ਨਹੀਂ ਕੋਈ ਪਾਣੀ ਪੰਜਾਬ ਦੀ ਬਰਖਾ ਜਿਹੜੀ ਹੈ ਉਹ ਜਿਆਦਾ ਨਹੀਂ ਸਾਨੂੰ ਮਾਰ ਕਰਦੀ ਜਦੋਂ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ ਹੁਣ ਜੇ ਰਾਜਸਥਾਨਾ ਨੂੰ ਪਾਣੀ ਚਾਹੀਦਾ ਚਾ ਲੈ ਲੈਣ ਹੁਣ ਕਿਉਂ ਨਹੀਂ ਬੋਲਦੇ ਉਹ ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ ਵੀ ਹਰ ਬਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ ਤੇ ਕਿਉਂਕਿ ਦਰਿਆ ਦਾ ਕਿਨਾਰ ਆਇਆ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ ਹਨਾ ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁਕ ਕਿੱਧਰ ਨੂੰ ਹੋ ਜੇ ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਪਰਤਾਪ ਸਿੰਘ ਭਾਈ ਨੂੰ ਕੋ ਕਿ ਹੜ ਕਿੱਥੇ ਆਏ ਹੋਏ ਨੇ। ਉਹਨੂੰ ਥੋੜਾ ਜਿਹਾ ਡੈਮੋਗ੍ਰਾਫੀ ਦੇਖ ਲਓ। ਕੱਲਾ ਉਧਰ ਕਾਦੀਆਂ ਕੋਧੀਆਂ ਫਿਰਦੇ ਰਹਿੰਨੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਨੇ ਹੋ। ਹੈਨਾ ਕਿ ਇੱਥੇ ਆ ਕੇ ਦੇਖੋ ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ ਉੱਥੇ ਹੜ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ ਹੈਨਾ ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ। ਠੀਕ ਹੈ ਨਾ? ਸੋ ਇਸ ਕਰਕੇ ਛੋਟੋ ਪਰ ਇਹ ਨੜੇ ਇਹ ਜੀਆਂ ਗੱਲਾਂ ਨਾ ਕਰ ਕੋਈ ਨੇ ਸਿਆਣੀਆਂ ਗੱਲਾਂ ਚੱਲ ਜਾਂਦੀਆਂ ਵਿੱਚ ਕਿੱਥੋਂ ਪ੍ਰਤਾਪ ਆ ਜਾਉ ਨੇ ਉਹਦਾ ਵਿਰੋਧ ਕਰਾਂਗੇ ਜੀ ਪੂਰਾ ਉਹਦਾ ਵਿਰੋਧ ਕਰਾਂਗੇ ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰਾਂ ਨੂੰ